ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਪਹਿਲੇ ਬਲੌਗ ਵਿੱਚ। ਅਸੀਂ ਰਹਿਣ ਰਹਿਣ ਵਾਲੇ ਹਾਂ ਸੁਨਾਮ ਦੇ, ਜੋ ਪੈਂਦਾ ਹੈ ਪੰਜਾਬ ਦੇ ਵਿੱਚ ਸੰਗਰੂਰ ਲਾਗੇ। ਸੋ ਅਸੀਂ ਪਿਛਲੇ ਸੱਤ ਅੱਠ ਦਿਨਾਂ ਤੋਂ ਰਾਜਸਥਾਨ ਦੇ ਵਿੱਚ ਆਏ ਹੋਏ ਹਾਂ। ਇੱਥੇ ਸਾਡਾ ਕੰਬਾਈਨਾਂ ਦਾ ਛੋਟਾ ਜਿਹਾ ਬਿਜ਼ਨਸ ਹੈ, ਜੋ ਕਿ ਸਟਾਰਟ ਹੋਣ ਵਾਲਾ ਹੈ ਮੂੰਗੀ ਦਾ ਸੀਜ਼ਨ। ਸੋ ਅਸੀਂ ਆਏ ਹੋਏ ਹੁਣ ਆਪਣੇ ਰਾਜਸਥਾਨ ਵਾਲੇ ਘਰ। ਆਇਓ ਤੁਹਾਨੂੰ ਮਿਲਾਉਂਦੇ ਹਾਂ ਮੇਰੀ ਬਾਕੀ ਫੈਮਿਲੀ ਦੇ ਨਾਲ। ਇਹ ਨੇ ਮੇਰੇ ਹਸਬੈਂਡ,
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈਗਾ ਲਵਪ੍ਰੀਤ ਸਿੰਘ ਜੀ।
ਇਹ ਨੇ ਮੇਰੇ ਦਿਓਰ,
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਸ਼ਨਦੀਪ ਸਿੰਘ ਹੈ ਜੀ।
ਜਿਸ ਨੂੰ ਮੈਂ ਬੁਲਾਉਂਦੀ ਹਾਂ ਮੇਰੇ ਛੋਟੇ ਵੀਰ ਨਾਲ।
ਨਾ ਠੀਕ ਆ, ਚਲ।
ਆਜੋ ਜੀ, ਮੈਂ ਤੁਹਾਨੂੰ ਦਿਖਾਉਂਦੀ ਹਾਂ ਆਪਣਾ ਛੋਟਾ ਜਿਹਾ ਘਰ ਜੋ ਕਿ ਰਾਜਸਥਾਨ ਦੇ ਵਿੱਚ ਹੈ। ਸੋ ਮੈਂ ਮਿਲਾਉਂਦੀ ਹਾਂ ਆਪਣੀ ਫੈਮਿਲੀ ਦੇ ਨਾਲ। ਇਹ ਨੇ ਮੇਰੇ ਡੈਡ। ਚਲੋ ਤੁਹਾਨੂੰ ਅੱਗੇ ਆਪਣਾ ਹੋਮ ਦਿਖਾਉਂਦੇ ਹਾਂ। ਇਹ ਸਾਡਾ ਬਾਕੀ ਦਾ ਘਰ, ਡਿਨਰ ਟੇਬਲ ਜਿੱਥੇ ਬੈਠ ਕੇ ਅਸੀਂ ਸਾਰੇ ਖਾਣਾ ਖਾਂਦੇ ਹਾਂ। ਬਾਕੀ ਦੇ ਰੂਮ ਅਸੀਂ ਓਪਨ ਨਹੀਂ ਕੀਤੇ ਕਿਉਂਕਿ ਸਾਨੂੰ ਲੋੜ ਨਹੀਂ ਪੈ ਰਹੀ। ਇੱਧਰ ਆ ਗਿਆ ਸੀ ਓਪਨ, ਮੇਰੀ ਮਦਰ ਜੋ ਕਿ ਕੰਮ ਕਰ ਰਹੇ ਨੇ। ਸੋ ਮੈਨੂੰ ਉਮੀਦ ਹੈ ਕਿ ਤੁਹਾਨੂੰ ਸਾਡਾ ਬਲੌਗ ਬਹੁਤ ਜ਼ਿਆਦਾ ਪਸੰਦ ਆਏਗਾ। ਅਸੀਂ ਰਾਜਸਥਾਨ ਦੇ ਵਿੱਚ ਜੋ ਜੋ ਵੀ ਚੀਜ਼ਾਂ ਨੇ ਤੁਹਾਨੂੰ ਦਿਖਾਵਾਂਗੇ ਨਵੀਆਂ ਨਵੀਆਂ, ਜੋ ਕਦੇ ਤੁਸੀਂ ਨੇ ਸੋਚਿਆ ਵੀ ਨਹੀਂ ਹੋਣੀਆਂ, ਐਵੇਂ ਦੀਆਂ ਜਗ੍ਹਾ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਆਜੋ ਬਈ, ਅਸੀਂ ਤੁਹਾਨੂੰ ਦਿਖਾਉਂਦੇ ਹਾਂ ਆਪਣੇ ਘਰ ਦਾ ਨਿੱਕਾ ਜਿਹਾ ਪਾਰਕ ਜੋ ਕਿ ਬਹੁਤ ਸੋਹਣਾ ਹੈ। ਇੱਥੇ ਬਹੁਤ ਜ਼ਿਆਦਾ ਜੀ ਲੱਗਦਾ ਹੈ। ਅੱਜ ਤੁਹਾਨੂੰ ਦਿਖਾਉਂਦੇ ਹਾਂ ਸਾਡੇ ਘਰ ਦੇ ਵਿੱਚ ਮੋਰਨੀ ਨੇ ਆਂਡੇ ਦਿੱਤੇ ਹੋਏ ਆ, ਜੋ ਕਿ ਬਹੁਤ ਸੋਹਣੀ ਮੋਰਨੀ ਹੈ। ਦਿਖਾਉਂਦੇ ਆ ਤੁਹਾਨੂੰ ਮੋਰ। ਇਹ ਦੇਖੋ ਜੀ, ਮੋਰਨੀ ਆਪਦੇ ਆਂਡਿਆਂ ਦੇ ਉੱਪਰ ਬੈਠੀ ਹੋਈ ਆ, ਬਹੁਤ ਹੀ ਪਿਆਰੀ, ਆਪਦੇ ਬੱਚਿਆਂ ਦੀ ਸੇਫਟੀ ਕਰ ਰਹੀ ਆ। ਸੋ ਇਹਨੂੰ ਆਪਾਂ ਜ਼ਿਆਦਾ ਡਿਸਟਰਬ ਨਾ ਕਰਦੇ ਹੋਏ ਚਲੋ ਅੱਗੇ ਦੀ ਗੱਲਬਾਤ ਸਟਾਰਟ ਕਰਦੇ ਹਾਂ।
ਲੋ ਬਈ, ਆਪਾਂ ਜਾ ਰਹੇ ਹਾਂ ਹੁਣ ਜਿੱਥੇ ਅਸੀਂ ਰਹਿੰਦੇ ਆ ਬਈ, ਆਹ ਪਿੰਡ ਦਾ ਨਾਮ ਆ ਪਾਰਲੀ ਤੇ ਆਪਾਂ ਜਾ ਰਹੇ ਹਾਂ ਪਚੇਬਰ। ਆਪਾਂ ਨੂੰ ਸ਼ਹਿਰ ਲੱਗਦਾ ਬਈ, ਉਹ ਦਿਖਾਉਂਦੇ ਹਾਂ ਤੁਹਾਨੂੰ ਉੱਥੇ ਜਾ ਕੇ। ਲੋ ਬਾਈ, ਅਸੀਂ ਤੁਰ ਪਏ, ਅਸੀਂ ਜਾ ਰਹੇ ਹਾਂ ਬਈ ਪਚੇਬਰ,
ਜੋ ਕਿ ਇੱਥੋਂ ਵੀਰੇ ਹੈਗਾ ਦਸ ਕਿਲੋਮੀਟਰ ਪਾਰਲੀ ਤੋਂ।
ਹਾਂ, ਤੁਹਾਨੂੰ ਦਿਖਾਉਂਦੇ ਹਾਂ ਰਸਤੇ 'ਚ ਵੀ ਵਿਊ ਦਿਖਾਉਂਦੇ ਹਾਂ ਬਈ, ਤੁਹਾਨੂੰ ਪਿੰਡ ਦਿਖਾਉਂਦੇ ਹਾਂ ਸਾਰਾ ਅੱਜ।
ਇੱਥੇ ਵੀਰੇ ਮਾਨਸੂਨ ਦਾ ਮਹੀਨਾ ਚੱਲ ਰਿਹਾ ਤੇ ਮਾਨਸੂਨ ਦੇ ਮਹੀਨੇ 'ਚ ਲਗਭਗ ਡੇਲੀ ਵਾਂਗੂ ਹੀ ਮੀਂਹ ਪੈ ਜਾਂਦਾ, ਤਾਂ ਕਰਕੇ ਸੜਕਾਂ ਦੇ ਹਾਲ ਹਜੇ ਥੋੜੇ ਬੁਰੇ ਨੇ ਹਜੇ।
ਹੋਰ ਬਈ
ਬਾਕੀ ਤੁਹਾਨੂੰ ਦਿਖਾਉਂਦੇ ਆ ਪਹੁੰਚ ਕੇ।
ਪਰ ਇੱਥੋਂ ਦਾ ਮਾਹੌਲ ਬਹੁਤ ਹੀ ਵਧੀਆ, ਬਹੁਤ ਹੀ ਵੱਖਰਾ।
ਉਮੀਦ ਕਰਦੇ ਹਾਂ ਵੀਰੇ ਤੁਹਾਨੂੰ ਇਹ ਆਪਣਾ ਬਲੌਗ ਵਧੀਆ ਲੱਗੂਗਾ। ਜੇ ਆਪਣਾ ਇਹ ਬਲੌਗ ਵਧੀਆ ਲੱਗਿਆ ਤਾਂ ਚੈਨਲ ਨੂੰ ਕਰਨਾ ਵੱਧ ਤੋਂ ਵੱਧ ਸਬਸਕ੍ਰਾਈਬ, ਨਾਲੇ ਆਪ ਹਾਂ ਚੱਕ ਦਿਓ ਵੀਰੇ ਫੱਟੇ।
ਲਾਈਕ ਕਮੈਂਟ ਸ਼ੇਅਰ ਤਾਂ ਆਪਾਂ ਹੀ ਕਰਦੇ ਹਾਂ ਬਈ। ਹਾਂ,
ਆ ਬਾਕੀ ਇੱਧਰ ਦਿਖਾ ਦਿਓ ਮਾਹੌਲ।
ਆ ਸਾਰਾ ਮਾਹੌਲ ਆ ਬਈ, ਮੰਨ ਕੇ ਜਿਹੜਾ ਪੰਜਾਬ ਦੀ ਅੱਜ ਤੋਂ ਸੌ ਸਾਲ ਪਹਿਲਾਂ ਹੋਣ ਵਾਲਾ ਮਾਹੌਲ ਆ ਬਈ, ਸਾਰਾ ਪੁਰਾਣਾ ਮਾਹੌਲ ਆ ਸਾਰਾ A to Z।
ਤਾਂ ਆਹ ਸੀ ਵੀਰੇ ਉਹ ਢਾਬਾ, ਤੇ ਆਹ ਖੜੀਆਂ ਨੇ ਢਾਬੇ ਦੇ ਆਪਣੀਆਂ ਮਸ਼ੀਨਾਂ। ਦੋ ਆਹ ਖੜੀਆਂ ਨੇ ਬਈ, ਗੁਰਦਿਆਲ ਮਸ਼ੀਨਾਂ ਨੇ, ਚਾਰ ਨੇ ਬਈ ਆਪਣੇ ਲਵੇ, ਤੇ ਦੋ ਅਗਲੇ ਪਿੰਡ 'ਚ ਖੜੀਆਂ ਨੇ। ਤਾਂ ਹੁਣ ਚੱਲਦੇ ਆਂ ਬਈ ਅੱਗੇ, ਪਚੇਵਰ ਸ਼ਹਿਰ ਆ, ਅੱਗੇ ਤੁਹਾਨੂੰ ਦਿਖਾਉਂਦੇ ਆ ਸ਼ਹਿਰ ਸਾਰਾ। ਚਲੋ ਬਈ।
ਇਹ ਪਿੰਡ ਮੇਰੇ ਬਹੁਤ ਇਤਿਹਾਸ ਨਾਲ ਜੁੜੇ ਹੋਏ ਨੇ, ਆਪਦੇ ਤੇ ਆਪਣੇ ਕਲਚਰ ਨਾਲ ਜੁੜੇ ਹੋਏ ਲੋਕ ਨੇ ਇੱਥੇ, ਆਪਦੇ ਕਲਚਰ ਨੂੰ ਨਹੀਂ ਛੱਡਦੇ ਹੈਗੇ। ਤੁਹਾਨੂੰ ਦਿਖਾਉਂਦੇ ਆ ਬਾਕੀ ਲੋਕਾਂ ਦੀ ਪਰਸਨੈਲਿਟੀਆਂ ਤੇ ਉਹਨਾਂ ਦਾ ਰਹਿਣਾ ਸਹਿਣਾ। ਚਲੋ ਜੀ। ਇੱਕ ਇੱਥੇ ਲੋਕਾਂ ਦੀ ਮੈਨੂੰ ਜਿਹੜੀ ਸਭ ਤੋਂ ਵਧੀਆ ਗੱਲ ਲੱਗਦੀ ਆ, ਇੱਥੇ ਲੋਕ ਫਾਸਟ ਫੂਡ ਬਹੁਤ ਹੀ ਘੱਟ ਖਾਣਾ ਪਸੰਦ ਕਰਦੇ ਨੇ। ਤੇ ਤੁਹਾਨੂੰ ਦਰਅਸਲ ਨੇੜੇ ਨੇੜੇ ਪਿੰਡਾਂ 'ਚੋਂ, ਸ਼ਹਿਰਾਂ 'ਚੋਂ ਕੋਈ ਫਾਸਟ ਫੂਡ ਦੀ ਰੇਹੜੀ ਵਗੈਰਾ ਜਿਵੇਂ ਗੋਲ ਗੱਪੇ ਔਰ ਦੇਖਣ ਨੂੰ ਬਹੁਤ ਘੱਟ ਮਿਲੂਗਾ। ਬਾਕੀ ਆਹ ਦੇਖ ਲਓ ਤੁਸੀਂ, ਇੱਥੇ ਜਿਹੜੇ ਮੱਝਾਂ ਵਗੈਰਾ ਚਾਰਦੇ ਨੇ ਜ਼ਿਆਦਾਤਰ ਲੇਡੀਜ਼ ਹੀ ਚਾਰਦੇ ਨੇ ਤੇ ਘਰ ਦੇ ਬੰਦੇ ਬਹੁਤ ਘੱਟ ਕੰਮ ਕਰਕੇ ਰਾਜੀ ਨੇ।
ਲੋ ਵੀਰੋ, ਆਪਾਂ ਐਂਟਰ ਕਰ ਗਏ ਹਾਂ ਪਚੇਵਰ ਵਿੱਚ, ਤੇ ਇੱਥੇ ਇੱਕ ਝੀਲ ਆ ਬਈ, ਤੁਹਾਨੂੰ ਝੀਲ ਦਿਖਾਉਂਦੇ ਆ, ਉਹਦਾ ਵਿਊ ਦੇਖਿਓ ਤੁਸੀਂ ਸਾਰੇ।
ਅਸੀਂ ਪਹੁੰਚ ਚੁੱਕੇ ਹਾਂ ਪਚੇਵਰ ਦੇ ਵਿੱਚ। ਪਚੇਵਰ ਦੇ ਵਿੱਚ ਬਹੁਤ ਸਾਰੀਆਂ ਇਤਿਹਾਸਿਕ ਜਗ੍ਹਾ ਨੇ, ਚੀਜ਼ਾਂ ਨੇ ਜੋ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਉਮੀਦ ਹੈ ਕਿ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਊਗੀ। ਇਹ ਹੈ ਪਚੇਵਰ ਦੀ ਝੀਲ। ਦੇਖੋ, ਬਹੁਤ ਹੀ ਵੱਡੀ ਝੀਲ ਹੈ ਤੇ ਬਹੁਤ ਹੀ ਡੂੰਘੀ ਹੈ। ਇਹ ਦੇਖੋ ਸਾਹਮਣੇ ਮੰਦਿਰ, ਜੋ ਕਿ ਇੱਕ ਪ੍ਰਾਚੀਨ ਮੰਦਿਰ ਹੈ, ਬਹੁਤ ਪੁਰਾਣਾ। ਬਹੁਤ ਸੋਹਣਾ ਵਿਊ ਇੱਥੇ ਦੇਖਣ ਨੂੰ ਮਿਲਦਾ। ਆਜੋ ਹੁਣ ਤੁਹਾਨੂੰ ਇੱਥੋਂ ਦਾ ਦਿਖਾਉਂਦੇ ਆਪਾਂ ਵਿਊ। ਤੁਸੀਂ ਬਸ ਵਿਊ ਇੰਜੋਏ ਕਰਨਾ ਤੇ ਦੇਖਣਾ ਇੱਥੇ ਕਿਹੜੀਆਂ-ਕਿਹੜੀਆਂ ਚੀਜ਼ਾਂ ਜੋ ਤੁਸੀਂ ਹਜੇ ਤੱਕ ਨਹੀਂ ਦੇਖੀਆਂ।
ਸੋ ਆਹ ਸੀ ਵੀਰੇ ਸ਼ਹਿਰ ਪਚੇਵਰ, ਤੁਸੀਂ ਦੱਸਿਓ ਕਮੈਂਟਾਂ 'ਚ ਤੁਹਾਨੂੰ ਕਿਵੇਂ ਦਾ ਲੱਗਿਆ। ਤੇ ਹੁਣ ਆਪਾਂ ਜਾਂਦੇ ਆ ਵੀ ਅੱਗੇ ਪਿੰਡ ਹੈ ਇੱਕ ਨਗਰ, ਉੱਥੇ ਘੁਮਾਉਂਦੇ ਆ ਤੁਹਾਨੂੰ। ਤੇ ਆਹ ਵਲੋਗ ਇੱਥੇ ਦਾ ਦੀ, ਇਹਦਾ ਅਗਲਾ ਪਾਰਟ ਦੇਖਿਓ ਭਾਈ ਤੁਸੀਂ ਅਗਲੇ ਵਲੋਗ 'ਚ।
ਕਮੈਂਟ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ ਤਾਂ।
ਚੈਨਲ ਨੂੰ ਸਬਸਕ੍ਰਾਈਬ ਕਰਿਓ ਵੀਰੇ ਸਾਰੇ ਜਣੇ। ਮਿਲਦੇ ਆ ਤੁਹਾਨੂੰ ਅਗਲੇ ਪਾਰਟ 'ਚ।
ਮਿਲਦੇ ਆ ਤੁਹਾਨੂੰ ਅਗਲੇ ਵਲੋਗ 'ਚ। ਸੋ ਟੇਕ ਕੇਅਰ, ਬਾਏ ਬਾਏ।